काम कराने के लिए सरकार की जरूरत नहीं होती। तो काम करने के लिए, जनता का काम करने के लिए सरकार की जरूरत नहीं है। तो ये चिंता मत करना कि सरकार उनकी है, काम कैसे होगा। काम होगा, सारे काम होंगे आप लोगों को।
ਇਹ ਬਿਆਨ ਅਰਵਿੰਦ ਕੇਜਰੀਵਾਲ ਹੋਰਾਂ ਦਾ ਸੋਲਾਂ ਜੂਨ ਵੀਹ ਸੌ ਪੱਚੀ ਦਾ ਆ, ਗੁਜਰਾਤ ਦੇ ਵਿੱਚ ਹੋ ਰਹੀ ਜ਼ਿਮਨੀ ਚੋਣ ਵੇਲੇ ਦਾ। ਹੋ ਸਕਦਾ ਹੈ ਕੇਜਰੀਵਾਲ ਸਾਹਿਬ ਦੇ ਇਸ ਬਿਆਨ ਦੇ ਨਾਲ ਤੁਸੀਂ ਸਹਿਮਤ ਹੋ, ਹੋ ਸਕਦਾ ਹੈ ਇਸ ਬਿਆਨ ਨੂੰ ਤੁਸੀਂ ਸਹੀ ਮੰਨਦੇ ਹੋ, ਚਲੋ ਚੰਗੀ ਗੱਲ ਹੈ। ਪਰ ਹੁਣ ਇੱਕ ਬਿਆਨ ਅਰਵਿੰਦ ਕੇਜਰੀਵਾਲ ਹੋਰਾਂ ਦਾ ਤੁਹਾਨੂੰ ਸੁਣਾਉਣ ਜਾ ਰਿਹਾ, ਜੋ ਬਹੁਤਾ ਜ਼ਿਆਦਾ ਪੁਰਾਣਾ ਨਹੀਂ, ਸਿਰਫ ਗਿਆਰਾਂ ਜੂਨ ਵੀਹ ਸੌ ਪੱਚੀ ਦਾ ਹੈ, ਭਾਵ ਪਿਛਲੇ ਬਿਆਨ ਤੋਂ ਮਹਿਜ਼ ਚਾਰ ਜਾਂ ਪੰਜ ਦਿਨ ਪੁਰਾਣਾ ਹੈ। ਪਹਿਲਾਂ ਉਹ ਬਿਆਨ ਸੁਣਿਓ ਜਿਹੜਾ ਲੁਧਿਆਣਾ ਜ਼ਿਮਨੀ ਚੋਣ ਵੇਲੇ ਦਾ ਹੈ।
आम आदमी पार्टी की सरकार है, अगर आपने कोई भी काम कराना है तो आम आदमी पार्टी का एमएलए ही करा सकता है। अगर आपने दूसरी पार्टी वाले को वोट दिया, आपके सारे काम रुक जाएंगे, एक भी काम नहीं होगा।
ਤਾਂ ਫਿਰ ਦੇਖਿਆ ਇਹਨਾਂ ਦੋਨੋਂ ਬਿਆਨਾਂ ਦੇ ਵਿੱਚ ਫਰਕ ਕਿੰਨਾ ਹੈ। ਇਨਸਾਨ ਉਹੀ ਏ, ਪਾਰਟੀ ਉਹੀ ਏ, ਪਰ ਬਿਆਨਾਂ ਦੇ ਵਿੱਚ ਫਰਕ ਬਹੁਤ ਏ। ਉਹ ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਏ ਤੇ ਇਸੇ ਕਰਕੇ ਧਮਕੀ ਦੇ ਰੂਪ ਦੇ ਵਿੱਚ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਆਪਣਾ ਕੰਮ ਕਰਵਾਉਣਾ ਹੈ ਤਾਂ ਭਾਈ ਵੋਟ ਆਮ ਆਦਮੀ ਪਾਰਟੀ ਨੂੰ ਹੀ ਪਾਓ, ਨਹੀਂ ਤਾਂ ਤੁਹਾਡਾ ਕੋਈ ਵੀ ਕੰਮ ਨਹੀਂ ਹੋਣਾ। ਤੇ ਦੂਸਰੇ ਪਾਸੇ ਗੁਜਰਾਤ ਦੇ ਵਿੱਚ ਸਰਕਾਰ ਭਾਜਪਾ ਦੀ ਏ ਤੇ ਜਦ ਉੱਥੇ ਆਪਣਾ ਕੈਂਡੀਡੇਟ ਜਿਤਾਉਣਾ ਏ ਤਾਂ ਉੱਥੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਕੰਮ ਕਰਵਾਉਣ ਦੇ ਲਈ ਸਰਕਾਰ ਦੀ ਜ਼ਰੂਰਤ ਨਹੀਂ ਹੁੰਦੀ, ਸਾਡਾ ਉਮੀਦਵਾਰ ਤਾਂ ਕੰਮ ਸਰਕਾਰ ਦਾ ਕੰਨ ਮਰੋੜ ਕੇ ਵੀ ਕਰਵਾ ਸਕਦਾ ਏ। ਹੁਣ ਤੁਸੀਂ ਦੱਸੋ, ਅਰਵਿੰਦ ਕੇਜਰੀਵਾਲ ਹੋਰਾਂ ਦੇ ਇਸ ਬਿਆਨ ਨੂੰ ਡਰਾਮਾ ਸਮਝੀਏ, ਝੂਠ ਸਮਝੀਏ, ਵੋਟਾਂ ਵੇਲੇ ਦੇਣ ਵਾਲਾ ਲੋਲੀਪੌਪ ਸਮਝੀਏ ਜਾਂ ਫਿਰ ਰਾਜਨੀਤਿਕ ਬਿਆਨ ਸਮਝੀਏ, ਜਿਹੜੇ ਬਿਆਨ ਅਕਸਰ ਵੋਟਾਂ ਵੇਲੇ ਬਹੁਤੇ ਰਾਜਨੀਤਿਕ ਲੀਡਰ ਦਿੰਦੇ ਨੇ। ਤਾਂ ਮੈਂ ਇੱਥੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਕਿ ਕੇਜਰੀਵਾਲ ਸਾਹਿਬ, ਗੋਆ ਦੇ ਵਿੱਚ ਤੁਹਾਡੀਆਂ ਚਾਲੀ ਦੇ ਵਿੱਚੋਂ ਦੋ ਸੀਟਾਂ ਨੇ, ਜੰਮੂ ਕਸ਼ਮੀਰ ਦੇ ਵਿੱਚ ਤੁਹਾਡੇ ਕੋਲ ਨੱਬੇ ਦੇ ਵਿੱਚੋਂ ਇੱਕ ਸੀਟ ਹੈ, ਗੁਜਰਾਤ ਦੇ ਵਿੱਚ ਇੱਕ ਸੌ ਬਿਆਸੀ ਦੇ ਵਿੱਚੋਂ ਪੰਜ ਸੀਟਾਂ ਤੁਹਾਡੇ ਕੋਲ ਨੇ ਤੇ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਵਿੱਚੋਂ ਬਾਈ ਸੀਟਾਂ ਤੁਹਾਡੇ ਕੋਲ ਨੇ। ਹੁਣ ਗੋਆ, ਜੰਮੂ ਕਸ਼ਮੀਰ, ਗੁਜਰਾਤ, ਦਿੱਲੀ, ਇਹਨਾਂ ਸੂਬਿਆਂ ਦੇ ਵਿੱਚ ਤਾਂ ਕੇਜਰੀਵਾਲ ਸਾਹਿਬ ਤੁਹਾਡੀ ਸਰਕਾਰ ਵੀ ਨਹੀਂ, ਤਾਂ ਫਿਰ ਕੀ ਇਹਨਾਂ ਸੂਬਿਆਂ ਦੇ ਵਿੱਚ ਤੁਹਾਡੇ ਐਮਐਲਏ ਆਪਣੇ ਹਲਕਿਆਂ ਦੇ ਵਿੱਚ ਕੁਝ ਵੀ ਕੰਮ ਨਹੀਂ ਕਰਵਾ ਪਾ ਰਹੇ? ਤੇ ਜੇਕਰ ਭਾਈ ਉਹ ਕੁਝ ਵੀ ਕੰਮ ਨਹੀਂ ਕਰਵਾ ਕਰਵਾ ਪਾ ਰਹੇ ਤਾਂ ਫਿਰ ਕਿਉਂ ਵਿਧਾਨ ਸਭਾ ਦੀਆਂ ਕੁਰਸੀਆਂ ਤੇ ਭਾਰ ਪਾਇਆ ਤੁਹਾਡੇ ਐਮਐਲਏ ਐਮਐਲਏ ਨੇ? ਦਿਓ ਅਸਤੀਫਾ, ਦੁਬਾਰੇ ਜ਼ਿਮਨੀ ਚੋਣ ਹੋਵੇ ਤੇ ਜਿਨ੍ਹਾਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਝੋਲੀ ਦੇ ਵਿੱਚ ਉਹ ਸੀਟ ਆਪ ਮੁਹਾਰੇ ਪਾ ਦਿਓ। ਜਾਂ ਫਿਰ ਇਹਨਾਂ ਸੂਬਿਆਂ ਤੇ ਤੁਹਾਡੀ ਪਾਰਟੀ ਦੇ ਵਿਧਾਇਕਾਂ ਨੂੰ ਤੁਸੀਂ ਇਹ ਕਹਿ ਦਿਓ ਕਿ ਭਾਈ ਆਪਣੀ ਪਾਰਟੀ ਤਾਂ ਸੱਤਾ ਦੇ ਵਿੱਚ ਨਹੀਂ ਤੇ ਆਪਾਂ ਕੰਮ ਕਿਵੇਂ ਕਰਵਾਵਾਂਗੇ, ਤੇ ਫਿਰ ਤੁਸੀਂ ਵੀ ਉਹਨਾਂ ਪਾਰਟੀਆਂ ਦੇ ਵਿੱਚ ਚਲੇ ਜਾਓ ਜਿਹੜੀਆਂ ਪਾਰਟੀਆਂ ਸੱਤਾ ਦੇ ਵਿੱਚ ਨੇ।
ਨਾਲੇ ਕੇਜਰੀਵਾਲ ਸਾਹਿਬ, ਵੀਹ ਸੌ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਐਮਐਲਏ ਤੁਹਾਡੀ ਤੇ ਲੋਕ ਇਨਸਾਫ ਪਾਰਟੀ ਦੇ ਕੋਲ ਸਨ। ਭਾਵ ਤੁਹਾਡੇ ਤੇ ਲੋਕ ਇਨਸਾਫ ਪਾਰਟੀ ਦੇ ਅਲਾਈਅੰਸ ਨੇ ਬਾਈ ਸੀਟਾਂ ਵੀਹ ਸੌ ਸਤਾਰਾਂ ਦੇ ਵਿੱਚ ਪੰਜਾਬ 'ਚ ਜਿੱਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਵੀਹ ਸੀਟਾਂ ਤੁਹਾਡੀਆਂ ਸਨ। ਤਾਂ ਫਿਰ ਕੀ ਹੁਣ ਇਹ ਮੰਨੀਏ ਕਿ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਤੁਹਾਡੇ ਜਿਹੜੇ ਵੀ ਐਮਐਲਏ ਰਹੇ, ਉਹਨਾਂ ਨੇ ਪੰਜਾਬ ਤੇ ਆਪਣੇ ਹਲਕਿਆਂ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਵਾਇਆ ਜਾਂ ਫਿਰ ਉਹਨਾਂ ਦਾ ਕੋਈ ਵੀ ਕੰਮ ਨਹੀਂ ਹੋਣ ਦਿੱਤਾ? ਕੇਜਰੀਵਾਲ ਸਾਹਿਬ, ਸ਼ਾਇਦ ਅਸੀਂ ਇਹ ਮੰਨ ਲੈਂਦੇ ਕਿ ਇਹ ਬਿਆਨ ਤੁਹਾਡੇ ਤੋਂ ਭੁੱਲ ਭੁਲੇਖੇ ਦੇ ਵਿੱਚ ਦਿੱਤਾ ਗਿਆ ਹੋਵੇ ਜਾਂ ਫਿਰ ਕਾਹਲਪੁਣੇ ਦੇ ਵਿੱਚ ਦਿੱਤਾ ਗਿਆ ਹੋਵੇ, ਪਰ ਜੇਕਰ ਇਹ ਬਿਆਨ ਇੱਕ ਅੱਧੀ ਵਾਰ ਦਿੱਤਾ ਗਿਆ ਹੁੰਦਾ ਜਾਂ ਫਿਰ ਤੁਹਾਡੇ ਇਕਲੌਤਿਆਂ ਵੱਲੋਂ ਦਿੱਤਾ ਗਿਆ ਹੁੰਦਾ, ਪਰ ਇਹ ਬਿਆਨ ਤਾਂ ਵਾਰ-ਵਾਰ ਤੁਹਾਡੇ ਵੱਲੋਂ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੋਰਾਂ ਦੇ ਵੱਲੋਂ ਦਿੱਤਾ ਗਿਆ, ਉਹ ਵੀ ਲੁਧਿਆਣੇ ਦੇ ਵਿੱਚ। ਤੇ ਫਿਰ ਹੁਣ ਤੁਸੀਂ ਹੀ ਦੱਸੋ ਕਿ ਤੁਹਾਡੀ ਕਿਹੜੀ ਗੱਲ ਸੱਚ ਮੰਨੀਏ, ਕਿ ਕੰਮ ਸਰਕਾਰ ਹੋਣ ਤੇ ਉਹਦਾ ਐਮਐਲਏ ਜਿਤਾਓ ਤਾਂ ਹੀ ਹੋਣਗੇ, ਜਾਂ ਫਿਰ ਬਿਨਾਂ ਸਰਕਾਰ ਤੋਂ ਵੀ ਕੋਈ ਐਮਐਲਏ ਹੋਵੇ ਉਹਦੇ ਵੀ ਕੰਮ ਹੋ ਜਾਣਗੇ? ਤੇ ਜਾਂ ਫਿਰ ਇਹ ਮੰਨੀਏ ਕਿ ਭਾਈ ਜਿੱਥੇ ਤੁਹਾਡੀ ਸਰਕਾਰ ਏ ਉੱਥੇ ਤਾਂ ਤੁਹਾਡਾ ਐਮਐਲਏ ਹੀ ਜਿਤਾਓ ਤਾਂ ਹੀ ਕੰਮ ਹੋਣਗੇ, ਤੇ ਜਿੱਥੇ ਹੋਰ ਸਰਕਾਰਾਂ ਨੇ ਉੱਥੇ ਤੁਹਾਡੇ ਐਮਐਲਏ ਨੂੰ ਤਾਂ ਜਿਤਾਓ ਤਾਂ ਕਰਕੇ ਜਿਤਾਓ ਕਿਉਂਕਿ ਤੁਹਾਡੇ ਐਮਐਲਏ ਨੂੰ ਕੰਮ ਕੰਨ ਮਰੋੜ ਕੇ ਹੋਰਨਾਂ ਸਰਕਾਰਾਂ ਤੋਂ ਵੀ ਕੰਮ ਕਰਾਉਣੇ ਆਉਂਦੇ ਨੇ। ਕੇਜਰੀਵਾਲ ਸਾਹਿਬ, ਫਿਰ ਕੀ ਇਸੇ ਨੂੰ ਹੀ ਬਦਲਾਅ ਸਮਝਿਆ ਜਾਵੇ ਜਿਸ ਬਦਲਾਅ ਦੀ ਦੁਹਾਈ ਤੁਸੀਂ ਹੁਣ ਤੱਕ ਦਿੰਦੇ ਆਏ ਹੋ? ਇੱਥੇ ਹੀ ਬਸ ਨਹੀਂ, ਗੁਜਰਾਤ ਦੇ ਵਿੱਚ ਕੈਂਪੇਨ ਕਰਦਿਆਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਇੱਕ ਬਿਆਨ ਹੋਰ ਦਿੱਤਾ। ਪਹਿਲਾਂ ਉਹ ਬਿਆਨ ਸੁਣਿਓ।
तीन साल के अंदर पंजाब के खेतों में, एक एक खेत के अंदर हमने नहर का पानी पहुंचा दिया। पहले नहर का पानी नहीं जाता था वहां पे। पहले किसानों को वहां बिजली नहीं मिलती थी, अब एक एक किसान को आठ आठ घंटे बिजली मिलती है दिन के अंदर, दोपहर के अंदर आठ आठ घंटे।
ਤਾਂ ਸੁਣਿਆ ਤੁਸੀਂ ਇਹ ਬਿਆਨ? ਇਹਦੇ 'ਚ ਅਰਵਿੰਦ ਕੇਜਰੀਵਾਲ ਹੋਰੇ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਹਿਲਾਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਨਹੀਂ ਪਹੁੰਚਦਾ ਸੀ ਤੇ ਸਾਡੀ ਸਰਕਾਰ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਆਈ ਤਾਂ ਅਸੀਂ ਖੇਤਾਂ ਤੱਕ ਪਾਣੀ ਪਹੁੰਚਾ ਦਿੱਤਾ, ਤੇ ਕਿਸਾਨਾਂ ਨੂੰ ਪਹਿਲਾਂ ਬਿਜਲੀ ਨਹੀਂ ਮਿਲਦੀ ਸੀ, ਸਾਡੀ ਸਰਕਾਰ ਆਈ ਤਾਂ ਅਸੀਂ ਕਿਸਾਨਾਂ ਨੂੰ ਬਿਜਲੀ ਦੇ ਦਿੱਤੀ। ਤਾਂ ਫਿਰ ਕੇਜਰੀਵਾਲ ਸਾਹਿਬ, ਕੀ ਹੁਣ ਇਹ ਮੰਨ ਕੇ ਚੱਲੀਏ ਕਿ ਭਾਈ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਖੇਤੀ ਨਹੀਂ ਹੁੰਦੀ ਸੀ, ਬਦਲਾਅ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਤਾਂ ਫਿਰ ਖੇਤੀ ਪੰਜਾਬ ਦੇ ਵਿੱਚ ਹੋਣ ਲੱਗੀ? ਪਹਿਲਾਂ ਤਾਂ ਪੰਜਾਬ ਦੀਆਂ ਜ਼ਮੀਨਾਂ ਬੰਜਰ ਹੀ ਸੀ ਕਿਉਂਕਿ ਪੰਜਾਬ ਦੇ ਖੇਤਾਂ ਤੱਕ ਤਾਂ ਪਾਣੀ ਪਹੁੰਚਦਾ ਹੀ ਨਹੀਂ ਸੀ ਤੇ ਮੀਂਹ ਦੇ ਸਹਾਰੇ ਹੀ ਫਸਲਾਂ ਹੁੰਦੀਆਂ ਸੀ, ਮੀਂਹ ਜੇ ਕੋਈ ਪੈਂਦਾ ਤਾਂ ਕੋਈ ਫਸਲ ਹੋ ਜਾਂਦੀ ਸੀ। ਤਾਂ ਫਿਰ ਕੀ ਕੇਜਰੀਵਾਲ ਸਾਹਿਬ ਹੁਣ ਅਸੀਂ ਇਹ ਮੰਨ ਕੇ ਚੱਲੀਏ? ਤੇ ਆਖਿਰ ਦੇ ਵਿੱਚ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਭਾਈ ਐਸੇ ਬਿਆਨ ਦੇਣ ਤੋਂ ਪਹਿਲਾਂ ਆਸਾ-ਪਾਸਾ ਆਲਾ ਦੁਆਲਾ ਜ਼ਰੂਰ ਦੇਖ ਲਿਆ ਕਰੋ, ਤੇ ਫਿਰ ਜੇ ਤੁਸੀਂ ਐਸੇ ਬਿਆਨ ਦੇਣੇ ਹੀ ਹੁੰਦੇ ਨੇ ਤਾਂ ਘੱਟੋ ਘੱਟ ਆਪਣੀਆਂ ਲਾਈਵ ਵੀਡੀਓ ਕੋਈ ਵੀ ਨਾ ਬਣਾਇਆ ਕਰੋ, ਤੇ ਐਸੇ ਬਿਆਨ ਆਪਣੇ ਉਹਨਾਂ ਚੁਣਿੰਦਾ ਚਾਰ ਬੰਦਿਆਂ ਨੂੰ ਸੁਣਾ ਦਿਆ ਕਰੋ ਜਿਹੜੇ ਇਹ ਗੱਲਾਂ ਸੁਣ ਕੇ ਉਹਨਾਂ ਤੇ ਯਕੀਨ ਕਰ ਸਕਦੇ ਨੇ, ਤੁਹਾਡੀ ਵਾਹ-ਵਾਹੀ ਕਰ ਸਕਦੇ ਨੇ, ਜਾਂ ਫਿਰ ਤੁਹਾਡੇ ਉਹ ਭਮੱਕੜ ਜਿਨ੍ਹਾਂ ਨੂੰ ਤੁਹਾਡੀਆਂ ਇਹ ਗੱਲਾਂ ਸੱਚ ਲੱਗਦੀਆਂ ਨੇ।
ਤੁਸੀਂ ਇਸ ਦੇ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।